ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਸਵੇਰ ਦਾ ਟਾਈਮ ਆ, ਦਸ ਵੱਜ ਗਏ ਆ ਤੇ ਆਪਾਂ ਦਸ ਵਜੇ ਵਲੌਗ ਸ਼ੁਰੂ ਕੀਤਾ ਆ। ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਆ। ਕੰਮ ਆਪਾਂ ਨਿਬੇੜ ਲਿਆ ਸਾਰਾ, ਬਸ ਪੋਚਾ ਰਹਿ ਗਿਆ। ਕੱਪੜੇ ਵੀ ਧੋ ਲਏ ਆਪਾਂ। ਕੱਪੜੇ ਵੀ ਬਹੁਤ ਜ਼ਿਆਦਾ ਹੋਏ ਸੀ ਧੋਣ ਵਾਲੇ। ਮਸ਼ੀਨ ਆਪਣੀ ਕੱਲ੍ਹ ਖਰਾਬ ਹੋ ਗਈ ਸੀ ਕੱਪੜੇ ਧੋਣ ਵਾਲੀ, ਉਹ ਕੱਲ੍ਹ ਬਣਵਾਈ। ਫਿਰ ਮੋਟਰ ਉਹਦੀ ਖਰਾਬ ਹੋ ਗਈ ਸੀਗੀ ਤੇ ਮੋਟਰ ਪਵਾਈ ਆ ਕੱਲ੍ਹ ਸ਼ਾਮੀ ਛੇ ਵਜੇ ਮੋਟਰ ਪਾ ਕੇ ਗਏ ਆ ਤੇ ਸਵੇਰੇ ਕੱਪੜੇ ਧੋਤੇ। ਇੱਕ ਦਿਨ ਕੱਪੜੇ ਨਾ ਧੋਈਏ ਤੇ ਕਿੰਨੇ ਕੱਪੜੇ ਹੋ ਜਾਂਦੇ ਧੋਣ ਵਾਲੇ। ਤੇ ਹੁਣ ਬੈੱਡਾਂ ਦੀਆਂ ਚਾਦਰਾਂ ਧੋਣੀਆਂ ਸੀਗੀਆਂ, ਉਹ ਰਹਿ ਗਈਆਂ, ਕੱਲ੍ਹ ਧੋਵਾਂਗੇ ਹੁਣ ਆਪਾਂ। ਬੱਚੇ ਕਾਲਜ ਚਲੇ ਗਏ ਆ। ਕੰਮ ਤਕਰੀਬਨ ਸਾਰਾ ਨਿਬੜ ਹੀ ਗਿਆ ਆ, ਝਾੜੂ ਲਾ ਲਿਆ ਆ, ਪੋਚਾ ਰਹਿ ਗਿਆ, ਪੋਚਾ ਲੱਗੀ ਸੀ ਲਾਉਣ। ਮੈਂ ਕਿਹਾ ਚੱਲ ਪਹਿਲਾਂ ਵਲੌਗ ਸ਼ੁਰੂ ਕਰ ਲਈਏ। ਤੇ ਹੁਣ ਪੋਚਾ ਲਾ ਕੇ ਫਿਰ ਵਰਕਸ਼ਾਪ ਦੀ ਚਾਹ ਬਣਾਉਣੀ ਆ। ਪਰਸੋਂ ਮੀਂਹ ਪਿਆ ਸੀਗਾ ਤੇ ਮੌਸਮ ਬਹੁਤ ਠੰਡਾ ਸੀ ਪਰਸੋਂ, ਬਹੁਤ ਸੋਹਣਾ ਮੌਸਮ ਸੀਗਾ, ਸਾਰਾ ਦਿਨ ਬਹੁਤ ਠੰਡਾ ਰਿਹਾ ਮੌਸਮ। ਤੇ ਹੁਣ ਫੇਰ ਅੱਜ ਗਰਮੀ ਬਹੁਤ ਹੋਈ ਪਈ ਆ। ਚਲੋ ਆਪਾਂ ਪੋਚਾ ਲਾ ਲਈਏ ਪਹਿਲਾਂ, ਫਿਰ ਮਿਲਦੇ ਹਾਂ ਤੁਹਾਡੇ ਨਾਲ। ਹਾਂਜੀ, ਆਪਾਂ ਸਵੇਰੇ ਵਲੌਗ ਸ਼ੁਰੂ ਕੀਤਾ ਸੀਗਾ, ਵਲੌਗ ਆਪਣੇ ਕੋਲ ਬਣਿਆ ਨਹੀਂ। ਤੇ ਹੁਣ ਸ਼ਾਮਾਂ ਦੇ ਸ਼ਾਮਾਂ ਪੈ ਗਈਆਂ, ਛੇ ਵੱਜ ਗਏ ਆ ਤੇ ਆਪਾਂ ਲੱਗੇ ਸੀ ਦਲੀਆ ਬਣਾਉਣ। ਅੱਜ ਸਾਰੇ ਦਲੀਆ ਮੰਗਦੇ ਸੀ, ਕਹਿੰਦੇ ਦਲੀਆ ਬਣਾਓ ਅੱਜ। ਦਲੀਏ ਨੂੰ ਆਪਾਂ ਪਹਿਲਾਂ ਭੁੰਨ ਸਾਫ਼ ਕਰ ਲਓ ਸੀ, ਸਾਫ਼ ਕਰਕੇ ਆਪਾਂ ਭੁੰਨ ਲੈਣਾ ਆ। ਦਲੀਆ ਆਪਾਂ ਸੁੱਕਾ ਹੀ ਭੁੰਨਦੇ ਆ, ਵਿੱਚ ਘੇ ਨਹੀਂ ਪਾਇਆ, ਘੇ ਪਾ ਕੇ ਨਹੀਂ ਭੁੰਨਦੇ, ਉੱਦਾਂ ਇਕੱਲਾ ਦਲੀਆ ਹੀ ਹੈ ਇਹ, ਉਹ ਦਲੀਆ ਹੀ ਭੁੰਨ ਲੈਂਦੇ ਆ ਆਪਾਂ। ਇੱਧਰ ਦੁੱਧ ਰੱਖਿਆ ਹੋਇਆ ਉਬਲਣਾ, ਜਦੋਂ ਦੁੱਧ ਨੂੰ ਉਬਾਲ ਆ ਗਿਆ ਤਾਂ ਆਪਾਂ ਵਿੱਚ ਦਲੀਆ ਪਾ ਦੇਣਾ ਆ। ਬੱਚੇ ਪੜ੍ਹਦੇ ਸੀ ਤੇ ਕੈਮਰਾ ਫੜਨ ਨੂੰ ਕੋਈ ਹੈ ਨਹੀਂ ਸੀ।
ਲਓ ਜੀ, ਦਲੀਆ ਆਪਣਾ ਭੁੱਜ ਗਿਆ, ਗੈਸ ਆਪਾਂ ਬੰਦ ਕਰ ਦਿੱਤਾ। ਇੱਧਰ ਦੁੱਧ ਉਬਲਦਾ ਹੈ, ਹਜੇ ਉਬਾਲ ਨਹੀਂ ਆਇਆ ਇਹਨੂੰ। ਜਦ ਤੱਕ ਆਪਾਂ ਆਟਾ ਗੁੰਨ ਲੈਂਦੇ ਹਾਂ, ਆਟਾ ਛਾਣ ਲੈਂਦੇ ਹਾਂ। ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ। ਹੁਣ ਦਲੀਆ ਜਿਹੜਾ ਆਪਾਂ ਭੁੰਨਿਆ ਸੀਗਾ ਇਹ ਵਿੱਚ ਪਾਤਾ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ। ਇਹ ਮੈਂ ਹੁਣ ਕੜਛੀ ਲੈ ਲਈ ਹੈ, ਵਿੱਚ ਕੜਛੀ ਮਾਰਾਂਗੇ। ਕੜਛੀ ਮਾਰਨੀ ਸੌਖੀ ਹੈ ਵਿੱਚ। ਨਾਲ ਹੀ ਮੈਂ ਇੱਧਰ ਆਟਾ ਗੁੰਨ ਲਿਆ ਸੀਗਾ ਤੇ ਇੱਧਰ ਮੈਂ ਆਟਾ ਗੁੰਨਦੀ ਹਾਂ, ਨਾਲ ਨਾਲ ਦਲੀਆ ਬਣਦਾ ਤੇ ਨਾਲ ਹੀ ਆਟਾ ਗੁੰਨ ਕੇ ਤੇ ਫਿਰ ਰੋਟੀ ਬਣਾ ਲੈਣੀ ਆ। ਆਪਾਂ ਪਸ਼ੂਆਂ ਦਾ ਕੰਮ ਨਿਬੇੜਿਆ ਦਾ ਸੀ ਸਾਰਾ ਹੀ ਤੇ ਦੁੱਧ ਵੀ ਆਣ ਕੇ ਸਾਂਭ ਲਿਆ ਸੀਗਾ ਤੇ ਫਿਰ ਆਣ ਕੇ ਰੋਟੀ ਦਾ ਕਰਨ ਲੱਗ ਪਈ ਸੀ। ਸਬਜ਼ੀ ਸਵੇਰੇ ਬਣਾ ਲਈ ਸੀਗੀ, ਸਵੇਰੇ ਆਲੂ ਪਕੌੜੇ ਬਣਾਏ ਸੀਗੇ, ਸਬਜ਼ੀ ਪਈ ਆ। ਆਪਾਂ ਹੁਣ ਰੋਟੀ ਬਣਾਉਣੀ ਸੀਗੀ ਇਕੱਲੀ ਤੇ ਨਾਲ ਦਲੀਆ ਬਣਾ ਲਿਆ ਆ। ਤੇ ਦਾਲ ਸਬਜ਼ੀ ਫਿਰ ਸਵੇਰ ਨੂੰ ਬਣਾਈ ਦੀ ਆ, ਬੱਚੇ ਲੈ ਕੇ ਜਾਂਦੇ ਆ, ਰੋਟੀ ਖਾ ਕੇ ਨਹੀਂ ਜਾਂਦੇ। ਗੁਰਿੰਦਰ ਨੂੰ ਸ਼ਾਮਾਂ ਹੀ ਪੈ ਜਾਂਦੇ, ਛੇ ਵੱਜ ਜਾਂਦੇ, ਛੇ ਸਾਢੇ ਛੇ ਵਜੇ ਆਉਂਦਾ ਆ ਉਹ ਕਾਲਜ ਤੋਂ, ਸਿੱਧਾ ਟਿਊਸ਼ਨ ਚਲ ਜਾਂਦਾ ਆ, ਟਿਊਸ਼ਨ ਤੋਂ ਫਿਰ ਘਰ ਆਉਂਦਾ ਆ, ਛੇ ਸਾਢੇ ਛੇ ਉਹਨੂੰ ਵੱਜ ਜਾਂਦੇ ਆ ਘਰ ਆਉਂਦੇ ਨੂੰ। ਅਤੇ ਫਿਰ ਆਉਂਦਾ, ਫਿਰ ਰੋਟੀ ਮੰਗਦਾ ਨਾ, ਤਾਂ ਉਹਦੇ ਆਉਂਦੇ ਤੋਂ ਪਹਿਲਾਂ ਪਹਿਲਾਂ ਬਸ ਰੋਟੀ ਤਿਆਰ ਕਰ ਲਈਦੀ ਆ, ਕਿਉਂਕਿ ਸਾਧਨ ਫਿਰ ਲੈ ਕੇ ਜਾਂਦਾ ਰੋਟੀ ਉੱਦਾਂ ਨਾਲ, ਫਿਰ ਦੁਪਹਿਰ ਨੂੰ ਖਾ ਲੈਂਦਾ, ਸਵੇਰ ਨੂੰ ਖਾ ਕੇ ਨਹੀਂ ਜਾਂਦੇ, ਚਾਹ ਨਾਲ ਕੁਛ ਨਾ ਕੁਛ ਖਾ ਲੈਂਦੇ ਆ। ਉਹਨਾਂ ਨੂੰ ਲੈ ਕੇ ਜਾਂਦੇ ਆ ਰੋਟੀ ਅਤੇ ਫਿਰ ਉਹਨੂੰ ਸਾਰਾ ਦਿਨ ਨਿਕਲ ਜਾਂਦਾ ਆ ਉਹਦਾ। ਅਤੇ ਛੇ ਸਾਢੇ ਛੇ ਵਜੇ ਆਉਂਦਾ ਆ ਅਤੇ ਫਿਰ ਆਣ ਕੇ ਉਹ ਰੋਟੀ ਆਉਂਦਾ, ਪਹਿਲਾਂ ਰੋਟੀ ਮੰਗਦਾ ਆ, ਰੋਟੀ ਬਣਾ ਲਈਦੀ ਉਹਦੇ ਆਉਣ ਤੋਂ ਪਹਿਲਾਂ ਤਾਜ਼ੀ ਤਾਜ਼ੀ ਰੋਟੀ ਫਿਰ ਉਹਨੂੰ ਲਾ ਕੇ ਦੇ ਦਈਦੀ ਆ।
ਇੱਥੇ ਮੈਂ ਖੰਡ ਲੈਣ ਚੱਲੀ ਸੀ ਅੰਦਰ, ਖੰਡ ਆਪਣੀ ਅੰਦਰ ਪਈ ਆ। ਪੂਰਾ ਸਮਾਨ ਇੱਥੇ ਬਾਹਰ ਰਸੋਈ 'ਚ ਨਹੀਂ ਰੱਖਿਆ ਹੈਗਾ। ਤੇ ਖੰਡ ਲੈ ਆਂਦੀ ਸੀ ਤੇ ਹੁਣ ਫਿਰ ਮੈਂ ਰੋਟੀ ਬਣਾਉਣ ਲੱਗ ਪਈ ਤੇ ਨਾਲ ਨਾਲ ਦਲੀਏ ਦਾ ਵੀ ਧਿਆਨ ਰੱਖਦੀ ਸੀਗੀ ਵੀ ਇਹ ਸਲੋ ਸੈਮ ਗੈਸ 'ਤੇ ਇਹਨੂੰ ਰਿੰਨ੍ਹਦੀ ਸੀਗੀ। ਇਹ ਮੈਂ ਵੇਲਣਾ ਲੈਣ ਚੱਲ ਗਈ ਸੀ, ਵੇਲਣਾ ਇੱਧਰ ਰੱਖਿਆ ਹੋਇਆ ਸੀ ਜਾਲੀ 'ਚ। ਤੇ ਕੈਮਰਾ ਫੜਨ ਨੂੰ ਵੀ ਕੋਈ ਹੈ ਨਹੀਂ ਸੀਗਾ। ਇਹ ਫਿਰ ਮੈਂ ਜੁਗਾੜ ਲਾਇਆ, ਬਾਲਟੀ ਮੁੱਧੀ ਮਾਰ ਕੇ ਸਲੈਬ 'ਤੇ ਉਹਦੇ ਉੱਤੇ ਫੋਨ ਟਿਕਾਇਆ ਸੀ। ਟਰਾਈਪੋਡ ਆਪਣੇ ਕੋਲ ਹੈ ਨਹੀਂ ਗਾ ਤੇ ਤਾਂ ਕਰਕੇ ਫਿਰ ਬਾਲਟੀ ਮੁੱਧੀ ਮਾਰੀ ਤੇ ਉੱਤੇ ਫੋਨ ਟਿਕਾ ਲਿਆ। ਦਲੀਆ ਆਪਣਾ ਬਣ ਗਿਆ, ਵਿੱਚ ਖੰਡ ਪਾਤੀ ਆ। ਖੰਡ ਪਾ ਕੇ ਵੀ ਆਪਾਂ ਥੋੜ੍ਹਾ ਜਿਹਾ ਹੀ ਰਝਾਵਾਂਗੇ ਹੁਣ, ਪੰਜ ਕੁ ਮਿੰਟ ਹੋਰ ਬਸ। ਦਲੀਆ ਬਣ ਗਿਆ ਆਪਣਾ, ਗੈਸ ਬੰਦ ਕਰਤਾ ਦਲੀਏ ਵਾਲਾ। ਰੋਟੀ ਵੀ ਆਪਣੀ ਬਣ ਗਈ ਆ। ਤੇ ਹੁਣ ਆਪਾਂ ਗੈਸ ਦੀ ਸਫਾਈ ਕਰ ਦਿਆਂਗੇ। ਚਕਲਾ ਵੇਲਣਾ ਇੱਧਰ ਜਾਲੀ ਰੱਖੀ ਹੋਈ ਹੈ, ਉਹਦੇ ਵਿੱਚ ਰੱਖ ਦਿੰਦੀ ਹੁੰਦੀ ਆ ਸਮਾਨ ਇਹਦਾ। ਤੇ ਉਹਦਾ ਬਿੱਲੀ ਕੁੱਤਰ ਵੀ ਅੰਦਰ ਨਹੀਂ ਆਉਂਦਾ, ਕਵਰ ਕੀਤਾ ਹੋਇਆ, ਜਾਲੀ ਮੂਹਰੇ ਗਰਿੱਲ ਲਾਈ ਹੋਈ ਆ ਤੇ ਕਿਰਲੀਆਂ ਕੁਰਲੀਆਂ ਤੋਂ ਹੁੰਦਾ ਵੀ ਉਹ ਨਾ ਕਿਤੇ ਅੱਗ ਨਾ ਲਾਉਣ। ਤੇ ਆਪਾਂ ਚਕਲਾ ਵੇਲਣਾ ਇੱਥੇ ਜਾਲੀ ਦੇ ਵਿੱਚ ਰੱਖ ਦਈਦਾ ਆ। ਬਾਕੀ ਆਪਾਂ ਸਮਾਨ ਸਾਰਾ ਅੰਦਰ ਲੈ ਜਾਣਾ ਆ ਹੁਣ। ਇਹ ਭਾਂਡੇ ਸੀ ਧੋਣ ਵਾਲੇ, ਮੈਂ ਇਕੱਠੇ ਕਰਦੀ।
ਇੱਥੇ ਆਪਾਂ ਇਸ ਰਸੋਈ 'ਚ ਦਾ ਸਿੰਕ ਨਹੀਂ ਲਵਾਇਆ ਹੈਗਾ ਭਾਂਡੇ ਧੋਣ ਨੂੰ। ਭਾਂਡੇ ਦੇ ਬਾਹਰ ਟੂਟੀ ਆ ਤੇ ਭਾਂਡੇ ਉੱਥੇ ਹੀ ਧੋਣੇ ਪੈਂਦੇ ਆ ਲਿਜਾ ਕੇ। ਚਲੋ ਜੀ, ਆਪਾਂ ਹੁਣ ਗੈਸ ਸਾਫ਼ ਕਰ ਦਿਆਂਗੇ ਗਿੱਲੇ ਕੱਪੜੇ ਨਾਲ, ਬਾਅਦ 'ਚ ਇੱਕ ਵਾਰੀ ਸੁੱਕਾ ਕੱਪੜਾ ਮਾਰ ਦਿਆਂਗੇ। ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।